ਸੰਗਤ ਨੂੰ ਬੇਨਤੀ ਆ ਕਿ ਸਾਡੇ ਤੱਕ ਰਾਸ਼ਨ ਬਹੁਤ ਪਹੁੰਚ ਗਿਆ। ਸਾਡੇ ਘਰਾਂ ਦੇ ਵਿੱਚ ਡੇਰਿਆਂ ਦੇ ਉੱਤੇ ਅਸੀਂ ਬੈਠੇ ਆ, ਡੇਰਿਆਂ ਦੇ ਉੱਤੇ ਹਰ ਲੋਕਾਂ ਦੇ ਕੋਲ। ਸਾਡਾ ਪਿੰਡ ਨਾਨੋਕੇ ਨਗਰ, ਨਾਨੋਕੇ ਨਗਰ ਦੇ ਵਿੱਚ ਪਾਣੀ ਨਹੀਂ ਗਿਆ। ਪਾਣੀ ਦੀ ਮਾਰ ਹੇਠ ਤਕਰੀਬਨ ਨਾਨੋਕਿਆਂ ਦੇ ਘੱਟੋ ਘੱਟ ਡੇਢ ਤੋਂ ਦੋ ਸੌ ਘਰ ਨੇ। ਡੇਢ ਤੋਂ ਦੋ ਸੌ ਘਰ ਉਹ ਨੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜ ਗਿਆ, ਡੇਰਿਆਂ ਦੇ ਉੱਤੇ ਪਾਣੀ ਚਲਿਆ ਗਿਆ, ਜਿਨ੍ਹਾਂ ਦਾ ਮਤਲਬ ਜਿਵੇਂ ਪੱਠਾ, ਤੂੜੀ, ਦਾਣਾ ਫੱਕਾ, ਘਰਾਂ 'ਚੋਂ ਸਮਾਨ। ਇਹ ਹੁਣ ਤੇ ਆ ਪਾਣੀ ਥੋੜਾ ਜਿਹਾ ਲੈ ਚੁੱਕਾ, ਸਾਡੇ ਤੇ ਚਾਰ ਚਾਰ ਫੁੱਟ ਇੱਥੋਂ ਪਾਣੀ ਹੋ ਕੇ ਵਗ ਚੁੱਕਾ। ਪਾਣੀ ਜੋ ਤੁਸੀਂ ਵੇਖ ਸਕਦੇ ਜੇ, ਉਸ ਦਿਨ ਘਰ ਵੇਖ ਸਕਦੇ ਜੇ, ਇਸ ਲੈਵਲ ਤੋਂ ਪਾਣੀ ਸਾਡੇ ਗੁਜ਼ਰ ਕੇ।
ਇੱਕ ਮਿੰਟ, ਇੱਕ ਮਿੰਟ, ਕਿੰਨਾ ਕਿੰਨਾ ਪਾਣੀ ਸੀ ਵੀਰੇ?
ਲੈਵਲ ਤੋਂ ਇੱਥੇ ਸਾਨੂੰ ਇੱਥੇ ਬੰਨ ਤੇ ਪਾਣੀ ਆਉਂਦਾ ਸੀ ਕੱਲ।
ਅੱਛਾ, ਕੱਲ।
ਕੱਲ ਦਾ ਇਹ ਪਾਣੀ ਘਟਣ ਰਿਹਾ ਸ਼ੁਰੂ ਹੋ ਗਿਆ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ, ਸਾਨੂੰ ਇਸ ਰਾਸ਼ਨ ਦਾ ਧੰਨਵਾਦ ਕਰਦੇ। ਸਾਨੂੰ ਪਾਣੀ ਦੀ ਬਹੁਤ ਖੁਸ਼ੀ ਸਾਡਾ ਲੈ ਰਿਹਾ, ਸਾਨੂੰ ਪਾਣੀ ਦੀ ਖੁਸ਼ੀ ਸਾਡਾ ਲੈ ਰਿਹਾ, ਸਾਨੂੰ ਤੇ ਆਪਣਾ ਪਿੰਡ ਦਿਸਣ ਲੱਗ ਗਿਆ ਆ। ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੋਏਗੀ, ਅਸੀਂ ਜਾ ਕੇ ਲਿਆ ਸਕਦੇ ਹਾਂ। ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਜਿੱਥੋਂ ਤੱਕ ਪ੍ਰਸ਼ਾਸਨ ਨਹੀਂ ਪਹੁੰਚ ਸਕਿਆ, ਜਿੱਥੋਂ ਤੱਕ ਲੋਕ ਨਹੀਂ ਪਹੁੰਚ ਸਕੇ, ਉੱਥੋਂ ਤੱਕ ਪਹੁੰਚਿਆ ਜਾਵੇ ਤਾਂ ਜੋ ਜ਼ਰੂਰਤਮੰਦਾਂ ਦੀ ਸੇਵਾ ਹੋ ਸਕੇ।